ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਕੱਲ੍ਹ ਜਿਹੜੀ ਇਹਨਾਂ ਨੇ ਵੀਡੀਓ ਅਪਲੋਡ ਕੀਤੀ ਸੀ ਕਿ ਤੁਸੀਂ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਚਲੋ ਤੁਹਾਡੇ ਸਾਰੇ ਕਮੈਂਟ ਰੀਡ ਕੀਤੇ ਤੇ ਇਹਨਾਂ ਨੂੰ ਵੀ ਬੜਾ ਹੌਸਲਾ ਹੋਇਆ ਕਿ ਇੰਨੇ ਜਣਿਆਂ ਨੇ ਕਿਹਾ ਛੱਡ ਪਰੇ, ਲੋਕਾਂ ਦੀ ਕੀ ਪਰਵਾਹ ਕਰਨੀ ਹੈ, ਤੁਸੀਂ ਆਪਣੀ ਲਾਈਫ ਦੇ ਵਿੱਚ ਖੁਸ਼ ਰਹੋ। ਤੇ ਬਾਕੀ ਗੱਲ ਇਹ ਹੈ ਕਿ ਤੁਸੀਂ ਪੁੱਛਦੇ ਹੁੰਦੇ ਕਿ ਦੀ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ, ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਫੈਮਿਲੀ ਦੇ ਵਿੱਚ ਮੇਰੇ mother in law, father in law ਤੇ ਮੈਂ ਤੇ ਮੇਰੇ ਹਸਬੈਂਡ ਤੇ ਇੱਕ ਬ੍ਰਦਰ ਹੈ। ਛੋਟਾ ਜਿਹਾ ਪਰਿਵਾਰ ਹੈ। ਤੇ ਦੂਸਰੀ ਗੱਲ ਇਹ ਕਿ ਹੁਣ ਡੈਡੀ ਜੀ ਦੇ ਨਾਲ ਤੁਹਾਨੂੰ ਉੱਧਰ ਵੀ ਦੱਸਿਆ ਸੀਗਾ ਕਿ ਵੀਡੀਓ ਬਣਾਉਣੀਆਂ ਨੇ, ਤੇ ਅੱਜ ਰਾਤ ਕੋਈ ਫਨੀ ਵਲੌਗ ਬਣਾਵਾਂਗੇ ਡੈਡੀ ਜੀ ਦੇ ਨਾਲ ਤੇ ਕੱਲ੍ਹ ਉਹ ਆਪਾਂ ਚੈਨਲ ਦੇ ਉੱਤੇ ਅਪਲੋਡ ਕਰਾਂਗੇ। ਤੇ ਫਿਰ ਤੁਸੀਂ ਦੱਸਿਓ ਕਿ ਤੁਹਾਨੂੰ ਉਹ ਸਾਡਾ ਵਲੌਗ, ਪੂਰਾ ਫੈਮਿਲੀ ਵਲੌਗ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ ਲੱਗਿਆ। ਕਹਿੰਦੇ ਆ ਨਾ, ਸਿਆਣੇ ਬੰਦੇ ਵਿੱਚ ਹੋਣ ਤੇ ਉਹਦੇ ਵਿੱਚ ਕੁਛ ਸਵਾਦ ਹੀ ਹੋਰ ਪੈ ਜਾਂਦਾ ਵਲੌਗ ਦੇ। ਤੇ ਸਿਆਣੇ ਬੰਦੇ ਦੀਆਂ ਸਿਆਣੀਆਂ ਗੱਲਾਂ, ਵਧੀਆ ਗੱਲਾਂ, ਹਾਸੇ ਵਾਲੀਆਂ, ਤੇ ਉਹ ਘੈਂਟ ਘੈਂਟ ਗੱਲਾਂ ਆਪਾਂ ਅੱਜ ਰਾਤ ਵਲੌਗ ਬਣਾ ਕੇ ਕਰਾਂਗੇ ਤੇ ਕੱਲ੍ਹ ਆਪਾਂ ਚੈਨਲ ਦੇ ਉੱਤੇ ਉਹਨੂੰ ਅਪਲੋਡ ਕਰਾਂਗੇ। ਤੇ ਸਾਰਿਆਂ ਦੀ ਇਹੋ ਸ਼ਿਕਾਇਤ ਹੁੰਦੀ ਹੈ ਕਿ ਦੀਦੀ ਤੁਸੀਂ ਦਸ ਪੰਦਰਾਂ ਮਿੰਟ ਦਾ ਵਲੌਗ ਬਣਾਇਆ ਕਰੋ, ਤੇ ਕੋਸ਼ਿਸ਼ ਮੈਂ ਪੂਰੀ ਕਰਾਂਗੀ ਕਿ ਜਿਹੜਾ ਮੈਂ ਫਨੀ ਵਲੌਗ ਹੁਣ ਬਣਾਵਾਂਗੀ ਤੇ ਉਹ ਮੈਂ ਪੂਰਾ ਦਸ ਜਾਂ ਬਾਰਾਂ ਮਿੰਟ ਦਾ ਬਣਾਵਾਂਗੀ। ਤੇ ਬਾਕੀ ਰਹੀ ਗੱਲ ਹੁਣ ਕਿ ਪਿੰਡਾਂ 'ਚ ਤਾਂ ਠੰਡ ਬਹੁਤ ਜ਼ਿਆਦਾ ਹੋ ਗਈ ਹੈ ਤੇ ਸ਼ਹਿਰਾਂ 'ਚ ਵੀ ਚਲੋ ਹੋਈ ਹੈ ਥੋੜ੍ਹੀ ਥੋੜ੍ਹੀ। ਤੇ ਹੁਣ ਆਪਣਾ ਆਪਣਾ ਰੱਖਿਓ ਤੁਸੀਂ ਸਾਰੇ ਜਣੇ ਧਿਆਨ, ਕੋਟੀਆਂ ਸਵੈਟਰ ਬਾਹਰ ਕੱਢ ਲਓ, ਕਿਉਂਕਿ ਵੇਖ ਲਓ ਮੈਨੂੰ ਵੀ ਬਹੁਤ ਜ਼ਿਆਦਾ ਕੋਲਡ ਹੋਇਆ, ਸਾਹ ਮੇਰਾ ਨਿਕਲਦਾ ਨਹੀਂ ਪਿਆ, ਬਹੁਤ ਔਖਾ ਮੈਂ ਬੋਲਦੀ ਪਈ ਆ। ਤੇ ਤੁਸੀਂ ਵੀ ਲੋਕਾਂ ਵੱਲ ਨਾ ਵੇਖੀ ਜਾਇਓ, ਲੈ ਉਹ ਕੋਟੀ ਪਾਏਗਾ ਤੇ ਮੈਂ ਤਾਂ ਪਾਉਣੀ, ਉਹ ਸਵੈਟਰ ਪਾਏਗੀ ਤੇ ਮੈਂ ਤਾਂ ਪਾਉਣੀ। ਲੋਕਾਂ ਦੇ ਚੱਕਰਾਂ ਦੇ ਵਿੱਚ ਇਹ ਨਾ ਹੋਏ ਆਪਣੇ ਆਪ ਨੂੰ ਆਪਾਂ ਆਪਣੀ ਸਿਹਤ ਖਰਾਬ ਕਰ ਲਈਏ ਤੇ ਆਪਣੇ ਆਪ ਨੂੰ ਠੰਡ ਲਵਾ ਲਈਏ। ਇਸ ਕਰਕੇ ਜਿੱਥੇ ਜਿੱਥੇ ਤੁਸੀਂ ਆਪਣੇ ਆਪਣੇ ਕੋਟੀਆਂ ਸਵੈਟਰ ਵਾੜੇ ਨੇ ਲੁਕਾ ਕੇ ਪੇਟੀਆਂ 'ਚ, ਅਲਮਾਰੀਆਂ 'ਚ, ਬੈੱਡਾਂ 'ਚ, ਉੱਥੋਂ ਕੱਢ ਲਓ। ਸਵੇਰੇ ਸ਼ਾਮ ਦੀ ਤੇ ਠੰਡ ਹੋ ਗਈ ਜੇ ਪੂਰੀ, ਤੇ ਇਸ ਕਰਕੇ ਸਾਰੇ ਜਾਣੇ ਆਪਣਾ ਆਪਣਾ ਖਿਆਲ ਰੱਖਿਓ, ਕਿਉਂਕਿ ਆਉਂਦੀ ਠੰਡ ਤੇ ਜਾਂਦੀ ਠੰਡ ਹਮੇਸ਼ਾ ਸਰੀਰ ਨੂੰ ਲੱਗ ਹੀ ਜਾਂਦੀ ਹੈ, ਜਿਵੇਂ ਮੈਨੂੰ ਲੱਗੀ ਹੈ। ਤੇ ਬਾਕੀ ਆਪਾਂ ਵੀ ਲੈਂਦੇ ਹਾਂ ਦਵਾਈ। ਤੇ ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਸਾਰੇ ਜਣੇ ਆਪੋ ਆਪਣਾ ਰੱਖਿਓ ਧਿਆਨ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਿ ਆਪਾਂ ਆਪਣੇ ਜਿਹੜੇ ਫਨੀ ਵਲੌਗ ਨੇ, ਆਪਣੀਆਂ ਜਿਹੜੀਆਂ ਜੋ ਵੀ ਵੀਡੀਓ ਨੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ, ਤੇ ਤੁਸੀਂ ਸਾਡੀਆਂ ਵੀਡੀਓ ਨੂੰ ਵੇਖ ਕੇ ਤੇ ਇੰਜੋਏ ਕਰਿਓ ਤੇ ਇਦਾਂ ਹੀ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।